ਬਹੁਤ ਹੀ ਸਤਿਕਾਰਤ ਦੋਸਤੋ, randhawa paramjit YouTube channel ਨਾਲ ਜੁੜੇ ਹੋਏ, ਮੈਂ ਪ੍ਰੋਫੈਸਰ ਰੰਧਾਵਾ ਆਪਣੇ ਚੈਨਲ ਤੇ ਤੁਹਾਡਾ ਨਿੱਘਾ ਇਸਤਕਬਾਲ ਕਰਦਾ ਜੀ। ਲੈ ਕੇ ਹਾਜ਼ਰ ਹਾਂ ਤੁਹਾਡੇ ਵਾਸਤੇ ਰੋਜ਼ ਦੀ ਤਰ੍ਹਾਂ ਇੱਕ ਨਵੀਂ ਵੀਡੀਓ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਆ ਕਰੋ। ਇਹਦੇ ਨਾਲ ਸਾਡੀ ਹੌਸਲਾ ਅਫਜ਼ਾਈ ਹੁੰਦੀ ਹੈ ਔਰ ਅਸੀਂ ਤੁਹਾਡੇ ਵਾਸਤੇ ਰੋਜ਼ ਬੜੇ ਉਤਸ਼ਾਹ ਨਾਲ ਨਵੀਂ ਵੀਡੀਓ ਲੈ ਕੇ ਆਉਂਦੇ ਰਵਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਔਰ ਬੈਲ ਆਈਕਨ ਪ੍ਰੈਸ ਕਰਨਾ ਜ਼ਰੂਰੀ, ਤਾਂ ਕਿ ਜਿਹੜੀ ਅਸੀਂ ਰੋਜ਼ ਵੀਡੀਓ ਪਾਉਂਦੇ ਹਾਂ, ਉਸਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪੁੱਜਦਾ ਹੁੰਦੀ ਰਹੇ ਔਰ ਤੁਸੀਂ ਤਮਾਮ ਵੀਡੀਓਜ਼ ਦਾ ਨਿਰੰਤਰ ਇੰਜੋਏ ਕਰਦੇ ਰਹੋ। ਦੋਸਤੋ, ਸਾਡਾ ਚੈਨਲ ਮਹਿਜ਼ ਇੱਕ YouTube channel ਨਹੀਂ, ਬਲਕਿ ਇੱਕ ਮੰਚ ਹੈ, ਇੱਕ ਸਟੇਜ ਹੈ ਉਹਨਾਂ ਸਾਰੇ ਕਲਾਕਾਰ ਦੋਸਤਾਂ ਵਾਸਤੇ ਜਿਹੜੇ ਪੰਜਾਬੀ ਵਿਰਸੇ ਨੂੰ, ਪੰਜਾਬੀ ਸੱਭਿਆਚਾਰ ਨੂੰ ਮੁਹੱਬਤ ਕਰਦੇ ਨੇ, ਪਿਆਰ ਕਰਦੇ ਨੇ ਔਰ ਵਿਸ਼ੇਸ਼ ਕਰਕੇ ਪੰਜਾਬੀ ਲੋਕ ਗੀਤਾਂ ਨੂੰ ਉਹ ਅਥਾਹ ਮੁਹੱਬਤ ਕਰਦੇ ਨੇ। ਅਕਸਰ ਗੁਣਗੁਣਾਉਂਦੇ ਰਹਿੰਦੇ ਨੇ ਘਰਾਂ ਵਿੱਚ ਸੁਹਾਗ, ਘੋੜੀਆਂ, ਲੰਬੀ ਹਿੱਕ ਦੇ ਗੀਤ, ਟੱਪੇ ਮਾਹੀਏ, ਬੋਲੀਆਂ। ਅਸੀਂ ਚਾਹੁੰਦੇ ਹਾਂ ਕਿ ਆਪਣੀ ਮੁਹੱਬਤ, ਇਸ ਪਿਆਰ ਨੂੰ ਸਾਡੇ ਚੈਨਲ ਤੇ ਵੀ ਲੈ ਕੇ ਆਉਣ, ਸਾਨੂੰ ਵੀਡੀਓ ਬਣਾ ਕੇ ਭੇਜਣ। ਅਸੀਂ ਬੜੇ ਉਤਸ਼ਾਹ ਨਾਲ ਔਰ ਬੜੀ ਇੱਜ਼ਤ ਤੇ ਸਤਿਕਾਰ ਨਾਲ ਉਹਨਾਂ ਦੀ ਵੀਡੀਓ ਨੂੰ ਆਪਣੇ ਚੈਨਲ ਤੇ ਅਪਲੋਡ ਕਰਾਂਗੇ ਜੀ। ਸਾਡੇ ਚੈਨਲ ਤੇ ਜਿਹੜਾ ਦੂਸਰਾ ਮਕਸਦ, ਜਿਹੜੀ ਦੂਸਰੀ ਕੋਸ਼ਿਸ਼ ਹੈ, ਉਹ ਪੰਜਾਬੀ ਵਿਆਹਾਂ ਨਾਲ ਸੰਬੰਧਿਤ ਜਿੰਨੇ ਵੀ ਰਸਮੋ ਰਿਵਾਜ ਨੇ ਆਪਣੇ ਚੈਨਲ ਤੇ ਅਪਲੋਡ ਕਰਨਾ, ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ, ਆਉਣ ਵਾਲੀਆਂ ਜਿਹੜੀ ਜਨਰੇਸ਼ਨਸ ਹੈ, ਉਹਨਾਂ ਵਾਸਤੇ ਪੰਜਾਬੀਆਂ ਦਾ ਮਹਾਨ ਵਿਰਸਾ ਜੋ ਵਿਆਹਾਂ ਸ਼ਾਦੀਆਂ ਦੇ ਰੂਪ ਵਿੱਚ ਮੌਜੂਦ ਹੈ, ਸੰਭਾਲਿਆ ਜਾ ਸਕੇ। ਤੁਸੀਂ ਵੀ ਆਪਣੇ ਵਿਆਹ ਦੀ ਵੀਡੀਓ ਸਾਨੂੰ ਭੇਜੋ ਜੀ, ਅਸੀਂ ਕਾਪੀ ਕਰਨ ਤੋਂ ਬਾਅਦ ਤੁਹਾਨੂੰ ਵਾਪਸ ਕਰ ਦਿਆਂਗੇ, ਕਿਉਂਕਿ ਬਹੁਤ ਸਾਰੀਆਂ ਰਿਸਪੈਕਟੇਬਲ ਫੈਮਿਲੀਜ਼ ਦੀ ਵੀਡੀਓ ਜਿਹੜੀਆਂ ਨੇ ਸਾਡੇ ਚੈਨਲ ਤੇ ਅਪਲੋਡਡ ਨੇ। ਕੋਈ ਹਰਜ਼ ਵਾਲੀ ਗੱਲ ਨਹੀਂ ਜੀ, ਲੇਕਿਨ ਤੁਹਾਡੀ ਇੱਕ ਕੰਟਰੀਬਿਊਸ਼ਨ ਹੋਏਗੀ ਆਪਣੇ ਵਿਰਸੇ ਨੂੰ ਸੰਭਾਲਣ ਦੇ ਵਿੱਚ, ਤੇ ਮੈਂ ਮਹਿਸੂਸ ਕਰਦਾ ਤੁਸੀਂ ਸਾਡੀ ਇਸ ਬੇਨਤੀ ਨੂੰ ਸਵੀਕਾਰ ਕਰੋਗੇ ਔਰ ਸਾਨੂੰ ਆਪਣੀ ਵੀਡੀਓ ਭੇਜੋਗੇ ਜੀ। ਸਾਡੇ ਚੈਨਲ ਤੇ ਜਿਹੜੀ ਵੀਡੀਓਜ਼ ਨੇ ਲੱਭਣ ਦਾ ਸੌਖਾ ਤਰੀਕਾ, ਤੁਸੀਂ ਜੋ ਵੀ ਲੱਭਣਾ ਚਾਹੁੰਦੇ ਹੋ ਉਸ ਦਾ ਨਾਂ ਲਿਖੋ, ਸਾਡੇ ਚੈਨਲ ਦਾ ਨਾਂ ਲਿਖੋ, ਜਿਵੇਂ ਘੋੜੀਆਂ randhawa paramjit, jago randhawa paramjit, ਸਿੱਠਣੀਆਂ randhawa paramjit, ਲੇਡੀ ਸੰਗੀਤ randhawa paramjit, ਤੁਹਾਨੂੰ ਵੀਡੀਓ ਮਿਲ ਜਾਏਗੀ ਔਰ ਤੁਸੀਂ ਨਿਰੰਤਰ ਇੰਜੋਏ ਕਰਦੇ ਰਹੋਗੇ ਜੀ। ਓਕੇ ਦੋਸਤੋ, ਰੱਬ ਰਾਖਾ, ਫਿਰ ਮਿਲਾਂਗੇ ਅਗਲੀ ਵੀਡੀਓ 'ਚ। Take care.
Sat Sri ਅਕਾਲ ਭਾਈ ਸਾਰਿਆਂ ਨੂੰ। ਮੇਰੇ ਗੀਤ ਦੇ ਸੁਣੀ ਜਾਇਆ ਕਰੋ ਭਾਈ, ਗਾਹਾਂ ਦੀ ਗਾਹਾਂ ਭੇਜਿਆ ਕਰੋ ਮੇਰੇ ਪੁੱਤ, ਸੁਣਿਆ ਕਰੋ ਭਾਈ ਗੀਤ। ਮੈਂ ਹੁਣ ਗੀਤ ਸੁਣਾਉਂਦੀ ਆ ਤੁਹਾਨੂੰ ਭਾਈ, ਤੀਆਂ ਵਾਲਾ, ਤੀਆਂ ਵਾਲਾ ਗੀਤ ਸੁਣਾਉਂਦੀ ਆ ਭਾਈ।
ਤੇ ਸੁਣਾ ਦਿਓ ਬੀਬੀ ਸਾਨੂੰ, ਹੁਣ ਧੀਆਂ ਵੀ ਆ ਰਹੀਆਂ ਨੇ ਨਾ।
ਤੀਆਂ ਆਈਆਂ ਹੋਰ।
ਚਲੋ ਤੀਆਂ ਵਾਲਾ ਸੁਣਾ ਦਿਓ ਫਿਰ ਬੀਬੀ।
ਹਾਂ, ਆਈਆਂ ਆਈਆਂ ਨੀ ਮੇਰੀ ਮਾਏ, ਕੁੜੀਆਂ ਦੀਆਂ ਤੀਆਂ ਨੀ, ਕੁੜੀਆਂ ਦੀਆਂ ਤੀਆਂ ਨੀ, ਸੱਸ ਨੇ ਦੇਤਾ ਪੀਸਣਾ ਨੀ ਮੇਰੀ ਮਾਏ।
ਤੋੜ ਮਰੋੜਾਂ ਚੱਕੀ ਦਾ ਅੱਥਾ ਨੀ, ਚੱਕੀ ਦਾ ਅੱਥਾ ਨੀ, ਰੇਤ ਰਲਾ ਦਾ ਪੀਸਣਾ ਨੀ ਮੇਰੀ ਮਾਏ। ਆਈਆਂ, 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 ਆਈਆਂ ਨੀ ਮੇਰੀ ਮਾਏ, ਕੁੜੀਆਂ ਦੀਆਂ ਧੀਆਂ ਨੀ, ਕੁੜੀਆਂ ਦੀਆਂ ਧੀਆਂ ਨੀ, ਸੱਸ ਨੇ ਦੇਤਾ ਕੱਟਣਾ ਨੀ ਮੇਰੀ ਮਾਏ। ਤੋੜ ਮਰੋੜਾਂ ਚਰਖੇ ਦੀਆਂ ਗੁੱਡੀਆਂ ਨੀ, ਚਰਖੇ ਦੀਆਂ ਗੁੱਡੀਆਂ ਨੀ, ਝਾੜੀ ਲਾਵਾਂ ਪੂਣੀਆਂ ਨੀ ਮੇਰੀ ਮਾਏ। ਆਈਆਂ, ਆਈਆਂ ਨੀ ਮੇਰੀ ਮਾਏ, ਕੁੜੀਆਂ ਦੀਆਂ ਧੀਆਂ ਨੀ, ਕੁੜੀਆਂ ਦੀਆਂ ਧੀਆਂ ਨੀ, ਸੱਸ ਨੇ ਦੇਤਾ ਕੱਢਣਾ ਨੀ ਮੇਰੀ ਮਾਏ। ਤੋੜ ਮਰੋੜਾਂ ਸੂਈ ਦਾ ਨੱਕਾ ਨੀ, ਸੂਈ ਦਾ ਨੱਕਾ ਨੀ, ਕੀਲੇ ਟੰਗ ਦਾ ਕੱਢਣਾ ਨੀ ਮੇਰੀ ਮਾਏ।
ਲਓ ਜੀ, ਸਾਡੇ ਗੀਤਾਂ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਜੀ। ਪਰਮਜੀਤ ਰੰਧਾਵਾ ਚੈਨਲ ਨੂੰ ਸਾਰਿਆਂ ਨੇ ਸਬਸਕ੍ਰਾਈਬ ਕਰ ਲੈਣਾ ਜੀ, ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ।